ਬਸ ਅੱਜ, ਬਸ ਬਸ ਬਸ, ਅੱਜ ਲਈ ਇੰਨਾ ਹੀ। ਬਹਿ ਜਾਓ ਥੱਲੇ, ਬਹਿ ਜਾਓ ਥੱਲੇ, ਬਹਿ ਜਾਓ। ਅੱਜ ਲਈ ਇੰਨਾ ਹੀ। ਰੋਜ਼ ਆਪਾਂ 1 ਘੰਟਾ ਹੀ ਲਾਇਆ ਕਰਨਾ। ਅੱਜ ਆਪਾਂ ਇੰਸਟਰੂਮੈਂਟ ਚਲਾਏ ਨੇ, ਕੱਲ੍ਹ ਨੂੰ ਤੁਹਾਨੂੰ ਮੈਂ ਸਾਰੇ ਗਾਮਾ ਪਾ ਸਿਖਾਊਂ, ਠੀਕ ਹੈ? ਤੁਹਾਨੂੰ ਤਾਂ ਪਤਾ, ਮੈਂ ਤਾਂ ਵਿਹਲਾ ਫਿਰਦਾ ਹੀ, ਮੇਰੇ ਕੋਲ ਤਾਂ ਕੋਈ ਕੰਮ ਕਾਰ ਹੈ ਨਹੀਂ। ਦੇਖੋ ਬੱਚਿਓ, ਅੱਜ ਕੱਲ੍ਹ ਤੁਹਾਨੂੰ ਪਤਾ ਪੜ੍ਹਾਈਆਂ 'ਚ ਕੁਝ ਨਹੀਂ ਰੱਖਿਆ। ਮੈਂ ਵੀ ਐਮਐਡ ਕਰੀ ਫਿਰਦਾ, ਜਿਹੜਾ ਪੁੱਤ ਵਿਹਲਾ ਫਿਰਦਾ, ਮੈਨੂੰ 5000 ਦੀ ਕੋਈ ਨੌਕਰੀ ਨਹੀਂ ਦਿੰਦਾ। ਹੁਣ ਤੁਹਾਨੂੰ ਮੈਂ ਬਸ ਐਂ ਹੀ ਪੜ੍ਹਾਉਣਾ, ਤੁਸੀਂ ਮੇਰੇ ਆਪਦੇ ਚਾਚੇ ਦਾ ਨਾਂ ਰੋਸ਼ਨ ਕਰਨਾ। ਕੀ ਕਰਨਾ?
ਰੋਸ਼ਨ।
ਹਾਂ, ਰੋਸ਼ਨ। ਕੀ ਕਰਨਾ ਪੁੱਤ?
ਰੋਸ਼ਨ।
ਹਾਂ, ਤੁਸੀਂ ਕਾਮਯਾਬ ਹੋਵੋਗੇ, ਹੈ ਨਾ? ਚਲੋ ਹੁਣ ਕੁਝ ਖਾਣੇ ਪੀਣੇ ਆ, ਮੇਰਾ ਤਾਂ ਆਪ ਗਲਾ ਸੁੱਕ ਗਿਆ, ਮੈਨੂੰ ਵੀ ਲੋੜ ਆ ਉਹਦੀ। ਕੀ ਖਾਂਦੇ?
ਗੱਲ ਸੁਣ ਵੇ।
ਹਾਂ, ਮੈਂ ਕੀ ਹੋ ਗਿਆ?
ਤੂੰ ਕੀ ਇਹਨਾਂ ਨੇ ਪੁੱਠੇ ਕੰਮ ਸਿਖਾਉਣ ਲੱਗਿਆ? ਤੇਰਾ ਭਾਈ ਗੁੱਸੇ ਹੁੰਦਾ ਵੱਧ ਤਾਂ ਮੇਰੇ ਨਾਲ ਲੜ ਕੇ ਗਿਆ। ਕਹਿੰਦਾ ਤੇਰਾ ਪੁੱਤ ਨੇ ਮੇਰੇ ਪੁੱਤ ਵੀ ਬੱਚੇ ਖਰਾਬ ਕਰਤੇ, ਕਹਿੰਦਾ ਭਰਜਾਈ ਤੇਰੀ ਬੋਲਦੀ ਆ।
ਹੈਂ?
ਕਿਉਂ ਤੂੰ ਇਹ ਲੱਗਿਆ ਕੰਜਰਖਾਨਾ ਕਰਨ?
ਮੈਂ ਕੀ ਖਰਾਬ ਕਰਤਾ ਇਹਨਾਂ ਨੂੰ?
ਆ ਸਾਰੀ ਦਿਹਾੜੀ ਬਾਜੇ ਵਜਾ ਕੇ ਪੁੱਠੇ ਕੰਮਾਂ ਦੇ ਲਾ। ਕਿਉਂ ਮੇਰੀ ਗੁੱਤ ਪਟਾਉਣਾ ਉਹ ਤੇ ਕਹਿੰਦਾ ਤੂੰ ਨਹੀਂ ਹਟਾਉਂਦੀ, ਤੂੰ ਤਾਂ ਵਿਹਲੜ ਹੈਗਾ ਹੀ। ਮੈਨੂੰ ਗੱਲ ਸੁਣ ਲੈ, ਤੇਰਾ ਭਾਈ ਵੀ ਗੁੱਸੇ ਹੁੰਦਾ, ਤੇਰੀ ਭਰਜਾਈ ਵੀ ਗੁੱਸੇ ਹੁੰਦੀ ਆ। ਕਹਿੰਦੇ ਮੇਰੇ ਜਵਾਕਾਂ ਨੂੰ ਸਕੂਲ ਨਹੀਂ ਜਾਣ ਦਿੰਦਾ, ਉਹਨਾਂ ਨੂੰ ਪੜ੍ਹਨ ਨਹੀਂ ਦਿੰਦਾ, ਪੇਪਰਾਂ 'ਚੋਂ ਇਹ ਰਹਿ ਗਏ। ਅੱਛਾ, ਹਾਲ ਹਾਲ ਹੁੰਦੀ ਆ ਜਦੋਂ ਮੈਡਮ ਆ ਕੇ ਜਾ ਕੇ ਕਹਿੰਦੀ ਆ ਵੀ ਤੁਹਾਡੇ ਬੱਚੇ ਪੜ੍ਹਦੇ ਨਹੀਂ ਹੈਗੇ। ਕਿਉਂ ਤੂੰ ਲੱਗਿਆ? ਇਹਦੀ ਮਾਂ ਦਾੜੀ ਪੱਟੂ ਤੇਰੀ, ਘਰ 'ਚ ਵਧੂਗਾ ਕਲੇਸ਼। ਕਿਉਂ ਇਹਨਾਂ ਨੇ ਜ਼ਿੰਦਗੀ ਖਰਾਬ ਕਰ ਲੈਣਾ? ਪੜ੍ਹ ਲੈਣ ਦੇ।
ਮੈਂ ਜ਼ਿੰਦਗੀ ਖਰਾਬ ਕਰਨ ਲੱਗਿਆ?
ਹੋਰ ਤੂੰ ਹੀ ਆ ਸਵੇਰ ਦਾ ਤਾਂ ਲਈ ਬੈਠਾ ਇਹਨਾਂ ਨੂੰ।
ਪੁੱਤ, ਮੈਂ ਤੁਹਾਡੀ ਜ਼ਿੰਦਗੀ ਖਰਾਬ ਕਰਦਾ?
ਨਾ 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 ਨਾ।
ਮੈਂ ਤੁਹਾਡੀ ਜ਼ਿੰਦਗੀ ਖਰਾਬ ਕਰਦਾ? ਆਹ ਦੇਖ ਲੈ, ਕਹਿੰਦੇ ਨਾ ਤੁਸੀਂ ਮੈਨੂੰ ਕਿਵੇਂ ਕਹਿੰਦੇ ਜ਼ਿੰਦਗੀ ਖਰਾਬ ਕਰਦਾ?
ਵੇ ਇਹ ਵੀ ਤੇਰੀ ਹਾਂ 'ਚ ਹਾਂ ਕਹਿਣ ਲੱਗ ਗਏ।
ਮੰਮੀ, ਮੈਂ ਇਹਨਾਂ ਦੀ ਜ਼ਿੰਦਗੀ ਬਣਾਉਣ ਦੀ ਸੋਚ ਰਿਹਾ ਆ। ਤੂੰ ਮੇਰੇ ਵੱਲ ਹੀ ਦੇਖ ਲੈ, ਮੈਂ ਐਮਐਡ ਕਰੀ ਫਿਰਦਾ, ਮੈਂ ਨੌਕਰੀ ਲੈਣ ਜਾਂਦਾ, ਕਹਿੰਦੇ ਤੈਨੂੰ 9000 ਰੁਪਏ ਦੇ ਦਾਂਗੇ। ਮੈਂ ਕਿਹਾ ਜੀ ਮੈਂ ਤਾਂ ਇੰਨੀ ਪੜ੍ਹਾਈ ਇੰਨੇ ਨੰਬਰਾਂ 'ਚ ਪਾਸ ਕੀਤੀ ਆ। ਕਹਿੰਦੇ ਨਾ ਵੀ ਵੱਧ ਤੋਂ ਵੱਧ 10, ਨਹੀਂ ਆਪਦੇ ਘਰੇ ਜਾਓ। ਮੈਂ ਤਾਂ ਇਹਨਾਂ ਦੀ ਜ਼ਿੰਦਗੀ ਬਣਾਉਣੀ ਆ। ਅੱਜ ਕੱਲ੍ਹ ਦੇਖ ਲੈ, ਸਿੰਗਰ ਆ ਮਾੜੇ ਜਿਹੇ ਗਾਉਂਦੇ ਨੇ ਚਾਰ ਕੁ ਗਾਣੇ, ਇੰਨੇ ਪਾਪੂਲਰ, ਨਾਲੇ ਇੰਨੇ ਰੁਪਏ ਕਮਾਉਂਦੇ ਨੇ। ਮੈਂ ਤਾਂ ਇਹਨੂੰ ਸਿੰਗਰ ਬਣਾਉਣਾ, ਇਹਨੂੰ ਬਣਾਉਣਾ ਮਿਊਜ਼ਿਕ ਡਾਇਰੈਕਟਰ, ਘਰ ਦੀ ਕੰਪਨੀ ਹੋਊਗੀ, ਇਹਨਾਂ ਦਾ ਨਾਂ ਉੱਚਾ ਕਰਨਾ। ਕੀ ਬਣੇਗਾ ਪੁੱਤ, ਤੂੰ ਦੱਸ ਮੰਮੀ ਨੂੰ।
ਮੂਸੇਵਾਲਾ।
ਲੈ, ਮੂਸੇ ਵਾਲਾ ਬਣਨਾ ਕਹਿੰਦਾ, ਸਿੱਧੂ ਮੂਸੇ ਵਾਲਾ ਬਣਨਾ ਕਹਿੰਦਾ। ਤੂੰ ਪੁੱਤ ਕੀ ਬਣਨਾ?
ਦਿਲ ਰੰਗ ਨੀਲਾ ਸਰਦਾਰ ਦਾ, ਦਿਲ ਰੰਗ ਨੀਲਾ ਸਰਦਾਰ ਦਾ।
ਲੈ, ਇਹ ਵੀ ਮੰਮੀ ਬਣੂਗੀ, ਸਿੰਗਰ ਬਣੂਗੀ। ਪੁੱਤ, ਮੇਰੀ ਗੁਰੂ ਦਕਸ਼ਨਾ ਦੇਤੀ ਤਾਂ ਅੱਜ ਮੈਨੂੰ।
ਦਫਾ ਹੋਣਿਓ, ਤੁਸੀਂ ਤਾਂ ਸਿੰਗਰੇ ਬਣੀ ਬੈਠੇ ਹੋ ਘਰ ਦੇ ਹੀ ਸਾਰੇ, ਹੱਦ ਮੁੱਕ ਗਈ। ਚੱਲ ਤੇਰੇ ਪਿਓ ਨੂੰ ਸਮਝਾਉਣੀ ਆ ਫਿਰ ਮੈਂ ਵੀ ਕੋਈ ਨਾ ਪੁੱਤ, ਕਰ ਲੈਣ ਦੇ ਉਹਨਾਂ ਨੂੰ ਜਿਹੜਾ ਕੁਝ ਕਰਦੇ। ਕੋਈ ਨਾ, ਮੈਂ ਤੁਹਾਡੇ ਪਿਓ ਨੂੰ ਕਹਿਨੀ ਆ ਖੁੱਲ ਕੇ ਸਿੱਖੋ। ਚੱਲ ਕੋਈ ਨਾ ਪੁੱਤ, ਗੱਲ ਤਾਂ ਤੇਰੀ ਸਹੀ ਆ।
ਹਾਂ ਮੰਮੀ।
ਹੁਣ ਸਭ ਲੋਕ ਲੱਗੇ ਹੋਏ ਨੇ ਇਸੇ ਕੰਮਾਂ ਤੇ, ਹਨਾ?
ਹੂੰ
ਆਪਣੇ ਲੱਗ ਜਾਣਗੇ ਫਿਰ ਕੀ ਆ, ਚਾਰ ਪੈਸੇ ਤਾਂ ਘਰ ਨੂੰ ਆਉਣਗੇ।
ਹੂੰ ਹਾਂ ਮੰਮੀ, ਹਾਂ ਹਾਂ।
ਪੜ੍ਹ ਲਿਖ ਕੇ ਤਾਂ ਘਰੋਂ ਹੀ ਜਾਣੇ ਨੇ, ਨੌਕਰੀ ਕੋਈ ਮਿਲਣੀ ਹੈ ਹੀ ਨਹੀਂ, ਗੌਰਮੈਂਟ ਨੇ ਕੁਝ ਕਰਨਾ ਹੈ ਹੀ ਨਹੀਂ, ਹਨਾ?
ਹੂੰ
ਇਹੀ ਕੁਝ ਕਰਨਾ ਆਪਾਂ ਨੇ। ਸਿਖਾ ਤੂੰ, ਮੈਂ ਸਿਖਾ ਉਹਨਾਂ ਨੂੰ ਸਮਝਾਉਣੀ ਆ।
ਖੁਸ਼ ਆ ਪੁੱਤ? ਚਲੋ ਹੁਣ ਤੁਹਾਨੂੰ ਮੈਂ ਅੱਧੇ ਘੰਟੇ ਬਾਅਦ ਫੇਰ ਸਿਖਾਊਂਗਾ। ਚਲੋ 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 ਚਲੋ।
ਗੱਲ ਤਾਂ ਸਹੀ ਆ ਮੁੰਡੇ ਦੀ। ਸਭ ਲੋਕ ਸਿੰਗਰ ਬਣੇ ਫਿਰਦੇ ਨੇ, ਪੜ੍ਹਾਈਆਂ ਤੇ ਇਹਨਾਂ ਨੇ ਲੱਖਾਂ ਰੁਪਈਏ ਖਰਾਬ ਕਰਕੇ ਜ਼ਿੰਦਗੀ ਖਰਾਬ ਕਰਨਾ ਬੱਚਿਆਂ ਦੀ।
ਇੱਕ ਅਪੀਲ ਉਹਨਾਂ ਸਾਰੇ ਪੜ੍ਹੇ ਲਿਖੇ ਮੁੰਡੇ ਕੁੜੀਆਂ ਵੱਲੋਂ ਸਾਡੀ ਸਰਕਾਰ ਦੇ ਲਈ ਕਿ ਹੇ ਸਰਕਾਰੇ, ਸਾਡੇ ਵੱਲ ਵੀ ਦੇਖ। ਅਸੀਂ ਪੜ੍ਹਾਈਆਂ ਕਰਕੇ ਅੱਜ 5-7 ਹਜ਼ਾਰ ਦੀਆਂ ਨੌਕਰੀਆਂ ਕਰਨ ਦੇ ਲਈ ਮਜਬੂਰ ਹਾਂ। ਸਾਡੀਆਂ ਕੀਤੀਆਂ ਪੜ੍ਹਾਈਆਂ ਦੇ ਮੁੱਲ ਪਾ, ਇਹਨਾਂ ਨੂੰ ਜਾਇਆ ਨਾ ਜਾਣ।